ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸ਼ਲੋਕ ਮਹੱਲਾ ਦੂਜਾ। ਗੁਰ ਕੁੰਜੀ ਪਾਹੂ ਨਿਵਲ ਮਨ ਕੋਠਾ ਤਨ ਛੱਤ। ਨਾਨਕ ਗੁਰ ਬਿਨ ਮਨ ਕਾ ਤਾਕ ਨਾ ਉਘੜੈ ਅਵਰ ਨ ਕੁੰਜੀ ਹੱਥ।
ਇਹਨਾਂ ਨੇ ਤਾਂ ਭਾਈ ਗੁਰਦਾਸ ਦੀਆਂ ਵਾਰਾਂ ਨੂੰ ਕੁੰਜੀ ਬਣਾ ਲਿਆ, ਇੱਥੇ ਕੋਈ ਹੋਰ ਲਿਖਿਆ ਹੋਇਆ। ਗੁਰ ਕੁੰਜੀ ਗਿਆਨ ਦੀ ਕੁੰਜੀ ਹੈ, ਗਿਆਨ ਕੁੰਜੀ ਹੈ। ਪਾਹੂ ਨਿਵਲ, ਪੈਰਾਂ ਨੂੰ ਨਿਉਲ ਲੱਗਿਆ ਹੋਇਆ। ਹੱਥਕੜੀ ਹੁੰਦੀ ਹੈ, ਜਿਵੇਂ ਨਿਉਲ ਹੁੰਦਾ ਜਾਨਵਰਾਂ ਦੇ ਪੈਰਾਂ ਨੂੰ ਲੱਗਿਆ ਹੁੰਦਾ, ਜਿਵੇਂ ਹੱਥਕੜੀ ਹੁੰਦੀ ਹੈ ਹੱਥ ਨੂੰ ਲੱਗੀ ਦੋਹਾਂ ਨੂੰ ਇਕੱਠੀ, ਐ ਪੈਰਾਂ ਨੂੰ ਨਿਉਲ ਲੱਗਿਆ ਹੁੰਦਾ ਊਠਾਂ ਦੇ, ਘੋੜਿਆਂ ਦੇ। ਪਾਹੂ ਨਿਵਲ, ਪੈਰਾਂ ਨੂੰ ਨਿਵਲ ਲੱਗਿਆ ਹੋਇਆ, ਭੱਜ ਨਹੀਂ ਸਕਦਾ। ਮਨ ਕੋਠਾ ਤਨ ਛੱਤ। ਮਨ ਕੋਠਾ ਹੈ, ਮਨ ਮੰਦਰ ਹੈ। ਆ ਤਨ ਜਿਹੜਾ ਬਾਹਰਲਾ ਛਾਤੀ ਹੈ ਨਾ, ਉੱਤੇ ਛੱਤਿਆ ਹੋਇਆ। ਛਾਤੀ ਦੇ ਅੰਦਰ ਹੈ ਉਹ ਛੱਤ, ਛਾਤੀ ਦੀ ਪਾਈ ਹੋਈ। ਮਨ ਕੋਠਾ ਤਨ ਛੱਤ।
ਛੱਤ ਦਾ ਭਾਵ ਛਾਤੀ ਹੈ ਕਿ ਜਿਹੜੀ ਉੱਪਰ ਛੱਤ ਪਾਈ ਹੁੰਦੀ ਹੈ ਉਹ ਹੈ?
ਛੱਤ ਪਾਈ ਹੈ ਪਸਲੀਆਂ ਦੀ।
ਅੱਛਾ ਜੀ।
ਪਸਲੀਆਂ ਦੀ ਛੱਤ ਪਾਈ ਹੈ ਹਾਰਟ ਦੇ ਉੱਤੇ, ਦਿਲ ਦੇ ਉੱਤੇ। ਉਹ ਦਸਮ ਦੁਆਰਾ ਅੰਦਰ ਹੈ। ਮੰਦਰ ਖੋਜ ਦਿਲ ਹਰ ਰੋਜ਼। ਦਿਲ ਦੇ ਉੱਤੇ ਛੱਤ ਪਾਈ ਹੈ ਤਾਂ ਕਿ ਬੋਝ ਨਾ ਪੈ ਜਾਏ ਉਹਤੇ।
ਠੀਕ ਹੈ ਜੀ।
ਨਾਨਕ ਗੁਰ ਬਿਨ ਮਨ ਕਾ ਤਾਕ ਨ ਉਘੜੈ ਅਵਰ ਨ ਕੁੰਜੀ ਹੱਥ। ਗਿਆਨ ਤੇ ਬਿਨਾ ਮਨ ਦਾ ਜਿੰਦਾ ਨਹੀਂ ਖੁੱਲ੍ਹਣਾ। ਤਾਕ ਨਾ ਉਘੜੈ ਅਵਰ ਨ ਕੁੰਜੀ ਹੱਥ। ਹੋਰ ਕਿਸੇ ਦੇ ਹੱਥ ਕੁੰਜੀ ਨਹੀਂ, ਗਿਆਨ ਦੀ ਕੁੰਜੀ ਚੱਲਣੀ ਹੈ ਇੱਥੇ। ਗਿਆਨ ਦੀ ਕੁੰਜੀ ਤੈਨੂੰ ਲੱਭਣੀ ਪੈਣੀ ਹੈ ਕਿਤੋਂ। ਗਿਆਨ ਪ੍ਰਾਪਤ ਕਰਨਾ ਪੈਣਾ, ਉਸੇ ਕੁੰਜੀ ਨਾਲ ਤੈਨੂੰ ਆਪਣਾ ਨਿਉਲ ਖੋਲ੍ਹਣਾ ਤਾਂ ਫਿਰ ਆਜ਼ਾਦ ਹੋਵੇਗਾ। ਹਾਂਜੀ।
ਮਹੱਲਾ ਪਹਿਲਾ। ਨਾ ਭੀਜੈ ਰਾਗੀ ਨਾਦੀ ਬੇਦੀ, ਨਾ ਭੀਜੈ ਸੁਰਤੀ ਗਿਆਨੀ ਜੋਗੀ, ਨਾ ਭੀਜੈ ਸੋਗੀ ਕੀਤੈ ਰੋਜੀ, ਨਾ ਭੀਜੈ ਰੂਪੀ ਮਾਲੀ ਰੰਗੀ।
ਧਰਮ ਨੇ ਤਰ੍ਹਾਂ ਤਰ੍ਹਾਂ ਦੇ ਮਨ ਨੂੰ ਭਿੱਜਣ ਵਾਸਤੇ, ਮਨ ਭਿੱਜ ਜਵੇ। ਕੀ ਹੈ? ਨਾ ਭੀਜੈ ਰਾਗੀ, ਰਾਗਾਂ ਨਾਲ ਨਹੀਂ ਭਿੱਜਦਾ ਮਨ ਕਦੇ ਵੀ। ਝੂਠ ਬੋਲਿਆਂ ਕਹਿੰਦੇ ਮਨ ਪੱਥਰ ਪਿਘਲ ਜਾਂਦਾ। ਬੜੇ ਬੜੇ ਝੂਠ ਬੋਲੇ ਨੇ ਧਰਮ ਦੇ ਵਿੱਚ। ਨਾ ਭੀਜੈ ਰਾਗੀ, ਨਾਦੀ ਬੇਦੀ, ਵੇਦ ਪੜ੍ਹੇ ਤੇ ਨਹੀਂ ਭਿੱਜਦਾ। ਨਾਦ ਜਿਹੜਾ ਸੁਣਦੇ ਨੇ ਜੋਗੀ, ਉਹਦੇ ਨਾਲ ਨਹੀਂ ਭਿੱਜਦਾ ਮਨ। ਨਾ ਭੀਜੈ ਸੁਰਤੀ ਗਿਆਨੀ ਜੋਗੀ, ਆ ਜਿਹੜੇ ਸੁਰਤ ਟਿਕਾਉਂਦੇ ਨੇ ਗਿਆਨੀ ਜੋਗ ਮਤ ਵਾਲੇ, ਉਹਨਾਂ ਦਾ ਵੀ ਮਨ ਨਹੀਂ ਭਿੱਜਿਆ ਕਿਸੇ ਦਾ ਅੱਜ ਤੱਕ। ਨਾ ਭੀਜੈ ਸੋਗੀ ਕੀਤੇ ਰੋਜੀ, ਸੋਗ ਕੀਤੇ ਤੇ ਉਹ ਸਿਰ ਦੀਆਂ ਸਿਰ, ਉਹ ਜਿਹੜੇ ਸਰੇਵੜੇ ਨੇ ਇੱਕ ਦੂਜੇ ਨਾਲ ਸਿਰ ਜੋੜ ਕੇ ਰੋਂਦੇ ਨੇ।
ਉਹ ਸੋਗ ਕਰੇ ਤੇ ਵੀ ਨਹੀਂ ਭਿੱਜਦਾ ਮਨ, ਉਦਾਂ ਵੀ ਨਹੀਂ ਭਿੱਜਦਾ। ਰੋਜ਼ ਕਰਦੇ ਰਹੋ ਚਾਹੇ ਤੁਸੀਂ, ਸਾਨੂੰ ਚੱਕ ਲੈ ਤੂੰ ਜੇ ਸਾਨੂੰ ਗਿਆਨ ਨਹੀਂ ਦੇਣਾ, ਅਸੀਂ ਬਹੁਤ ਦੁਖੀ ਹਾਂ ਇੱਥੇ। ਨਾ ਭੀਜੈ ਰੂਪੀ ਮਾਲੀ ਰੰਗੀ, ਨਾ ਰੂਪ ਮੂਰਤੀ, ਰੂਪ ਮੂਰਤੀ ਦੇ ਤਰ੍ਹਾਂ ਤਰ੍ਹਾਂ ਦੇ ਰੂਪ ਬਣਾ ਲਏ, ਰੂਪ ਦੇ ਦਰਸ਼ਨ ਨਾਲ, ਮਾਲਾ ਫੇਰਨ ਨਾਲ ਨਹੀਂ ਭਿੱਜਦਾ। ਬਚ ਕੀ ਗਿਆ? ਬਚਿਆ ਤਾਂ ਕੁਝ ਵੀ ਨਹੀਂ, ਧਰਮ ਤਾਂ ਕੋਈ ਵੀ ਨਹੀਂ ਬਚਿਆ। ਤੇ ਫਿਰ ਜਦ ਬਚਿਆ ਹੀ ਕੋਈ ਨਹੀਂ, ਸਾਰੇ ਇਕੱਠੇ ਹੋ ਕੇ ਗਲ ਪੈਣਾ ਹੀ ਸੀ ਇਹਨਾਂ ਨੇ ਗੁਰੂ ਘਰ ਦੇ। ਜਦ ਪੰਗੇ ਲੈਣ ਦੇ ਹਟਦੇ ਹੀ ਨਹੀਂ ਤੇ ਫਿਰ ਗਲ ਤਾਂ ਪੈਣਗੇ ਉਹ। ਹਾਂਜੀ।
ਨਾ ਭੀਜੈ ਤੀਰਥੀ ਭਵੀਐ ਨੰਗੀ, ਨਾ ਭੀਜੈ ਦਾਤੀ ਕੀਤੈ ਪੁੰਨੀ, ਨਾ ਭੀਜੈ ਬਾਹਰੀ ਬੈਠਿਆ ਸੁੰਨੀ, ਨਾ ਭੀਜੈ।
ਦੋ ਚਾਰ ਕੁ ਹੋਰ ਰਹਿ ਗਏ, ਉਹ ਵੀ ਗਿਣਤੇ। ਨਾ ਭੀਜੈ ਤੀਰਥ ਭਵੀਐ ਨੰਗੀ, ਨੰਗੇ ਪੈਰੀਂ ਤੀਰਥਾਂ ਤੇ ਫਿਰਦੇ ਹੋ, ਇਹਦੇ ਨਾਲ ਮਨ ਨਹੀਂ ਭਿੱਜਣਾ, ਕੁਛ ਨਹੀਂ ਪ੍ਰਾਪਤੀ ਹੋਣੀ। ਨਾ ਭੀਜੈ ਦਾਤੀ ਕੀਤੇ ਪੁੰਨੀ, ਦਾਤਾਂ ਜਾ ਕੇ ਪੁੰਨ ਕਰਦੇ ਹੋ ਤੀਰਥਾਂ ਤੇ, ਮਨ ਨਹੀਂ ਭਿੱਜਣਾ, ਮਨ ਦੀ ਤਸੱਲੀ ਨਹੀਂ ਹੋਣੀ। ਨਾ ਭੀਜੈ ਬਾਹਰ ਬੈਠਿਆਂ ਸੁੰਨੀ, ਉਹ ਬਾਹਰ ਜਾ ਕੇ ਜੰਗਲਾਂ 'ਚ ਸੁੰਨ ਸਰਾਂ ਦੇ ਵਿੱਚ ਬਹਿ ਗਏ, ਜੋਗੀ ਬਣ ਕੇ ਮੜ੍ਹੀਆਂ 'ਚ ਬਹਿ ਗਿਆ ਕੋਈ ਕਿਤੇ, ਉਹ ਮਨ ਨਹੀਂ ਭਿੱਜਣਾ ਇਹਨਾਂ ਕੰਮਾਂ ਨਾਲ। ਭਿੱਜਣਾ ਕਿਵੇਂ ਉਹ ਗਾਹਾਂ ਦੱਸਣਗੇ।
ਦਸਮ ਗ੍ਰੰਥ ਜਿਹੜੀ ਤੁਕ ਹੈ ਉਹ ਦੱਸੋ, ਜਿੱਥੇ ਕਹਿੰਦੇ ਆ ਭਾਂਤ ਭਾਂਤ ਕੇ ਤੀਰਥ ਨਹਾਨਾ, ਉਹ ਸ਼ੱਕ ਲੱਗ ਪੈਂਦਾ ਕਿ ਨੌਵੇਂ ਪਾਤਸ਼ਾਹ ਤੀਰਥ ਨਹਾਉਂਦੇ ਸੀ, ਇਹਦਾ ਕੀ ਭਾਵ ਹੈ ਜੀ?
ਪੂਰਬ ਕੀਓ ਪਿਆਨਾ ਭਾਂਤ ਭਾਂਤ ਕੇ ਤੀਰਥ ਨਹਾਨਾ। ਜਬ ਤੇ ਜਾਤ ਤ੍ਰਿਵੇਣੀ ਭਏ ਪੁੰਨ ਦਾਨ ਤਨ ਕਰਤ ਬਤਾਏ। ਉਹਨਾਂ ਨੇ ਇਹ ਤਾਂ ਨਹੀਂ ਕਿਹਾ ਅਸੀਂ ਮੁਕਤੀ ਲੈਣ ਗਏ ਤੇ, ਉਹ ਤਾਂ ਸਿੱਖਿਆ ਦੇਣ ਗਏ ਤੇ ਉਹਨਾਂ ਨੂੰ ਤੀਰਥਾਂ ਤੇ। ਆਹੀ ਗੱਲ ਕਹਿਣ ਗਏ ਤੇ ਜਿਹੜੀ ਕਹਿ ਰਹੇ ਨੇ। ਮਨ ਨਹੀਂ ਭਿੱਜਿਆ ਕਿਸੇ ਦਾ ਭਿੱਜਿਆ ਤਾਂ ਦੱਸੋ। ਇਹੀ ਗੱਲ ਉੱਥੇ ਜਾ ਕੇ ਕਹੀ ਹੈ ਜਿਹੜੀ ਕਹਿ ਰਹੇ ਨੇ, ਤੀਰਥ ਤੇ ਜਾ ਕੇ ਕਹੀ ਹੈ ਇਹ ਗੱਲ।
ਕਿਉਂਕਿ ਤੀਰਥਾਂ ਤੇ ਇਕੱਠ ਕਾਫੀ ਹੋ ਜਾਂਦਾ, ਫਿਰ ਸੰਗਤ ਨਾਲ ਸੰਪਰਕ ਕਰਨਾ ਸੌਖਾ।
ਇਕੱਠਿਆਂ ਨਾਲ ਸੰਪਰਕ ਹੋ ਗਿਆ।
ਇਸ ਤਰ੍ਹਾਂ ਗੁਰੂ ਨਾਨਕ ਸਾਹਿਬ ਵੀ ਗਏ ਆ, ਜਿੱਥੇ ਉਹਨਾਂ ਨੇ ਆਪਣੀ ਗੱਲ ਕੀਤੀ ਹੈ ਵੀ ਕੋਈ ਮੇਲਾ ਜਾਂ ਤੀਰਥ ਲੱਗਿਆ ਹੋਵੇ, ਉੱਥੇ ਗੱਲ ਕਰਨੀ ਸੌਖੀ ਹੈ।
ਕੱਲੇ ਕੱਲੇ ਨੂੰ ਕਿੱਥੇ ਲੱਭਦੇ ਫਿਰਦੇ।
ਠੀਕ ਹੈ, ਪਰ ਉਹਨਾਂ ਨੇ ਤੀਰਥਾਂ ਤੇ ਜਾ ਕੇ ਮੁਕਤੀ ਨਹੀਂ ਲਈ। ਚਾਹੇ ਜਿਹੜੇ ਤੀਰਥ ਨਹਾਨਾ ਹੈ, ਸ਼ੰਕਾ ਖੜ੍ਹੀ ਕਰਦੇ ਆ ਬਹੁਤ ਲੋਕ ਕਿ ਨੌਵੇਂ ਪਾਤਸ਼ਾਹ ਤੀਰਥਾਂ ਤੇ ਆਪ ਨਹਾਏ ਆ ਦਸਮ ਪਾਤਸ਼ਾਹ ਦੇ ਵਾਸਤੇ ਵਰਦਾਨ ਲੈਣ ਨੂੰ।
ਉੱਥੇ ਤਾਂ ਲਿਖਿਆ ਨਹੀਂ ਹੋਇਆ ਇਹ ਗੱਲ। ਇਹ ਥੋੜ੍ਹੀ ਲਿਖਿਆ ਹੋਇਆ ਵੀ ਉਹ ਵਰਦਾਨ ਵਾਸਤੇ ਗਏ ਨੇ, ਜਾਂ ਉਹਨਾਂ ਨੂੰ ਕਿਸੇ ਨੇ ਕਿਹਾ ਸੀ ਵੀ ਤੁਸੀਂ ਜਾਓ ਤਾਂ ਪੁੱਤਰ ਦੀ ਪ੍ਰਾਪਤੀ ਹੋਊ। ਇਹ ਤਾਂ ਗੱਲ ਹੈ ਨਹੀਂ, ਕਿਤੇ ਜ਼ਿਕਰ ਨਹੀਂ ਹੈ ਇਸ ਗੱਲ ਦਾ।
ਅੱਛਾ, ਇਹ ਫਿਰ ਆਪਣੇ ਕੋਲੋਂ ਜੋੜ ਲੈਂਦੇ ਆ ਵੀ ਸ਼ਾਇਦ।
ਇਹ ਆ ਪੂਰਬ ਚਲੇ ਗਏ, ਲੋਕ ਨਹਾਉਂਦੇ ਤੇ ਆਪ ਨਹਾਉਣ ਲੱਗ ਗਏ ਵਿੱਚ। ਨਹਾਉਣ ਦਾ ਤਾਂ ਪਿੰਡਾ ਧੋਣਾ ਹੀ ਹੈ, ਨਹਾਉਣ ਦਾ ਤਾਂ ਕੋਈ ਪਾਪ ਨਹੀਂ ਹੈ। ਉਹ ਉਸ ਨਹਾਉਣ ਦਾ ਫਲ ਨਹੀਂ ਮੰਨਦੇ। ਸਵਾਲ ਇਹ ਹੈ ਕਿ ਬਾਹਰਲੇ ਪਿੰਡਾ ਧੋਣ ਦਾ ਫਲ ਮੰਨਦੇ ਨੇ? ਉਹ ਤਾਂ ਮੰਨਦੇ ਨਹੀਂ ਫਲ। ਲੋਕ ਫਲ ਮੰਨਦੇ ਨੇ, ਉਹ ਕਹਿੰਦੇ ਨੇ ਇਹਦਾ ਕੋਈ ਫਲ ਨਹੀਂ। ਤਾਂ ਦਸਤੂਰ ਨੇ ਤੀਰਥ ਤੇ ਜਾ ਕੇ ਵੀ ਮਤਭੇਦ ਤਾਂ ਉਹੀ ਰਹੇ ਨੇ।
ਮਤ ਭੇਜ ਤਾਂ ਫਰਕ ਨਹੀਂ ਪਿਆ।
ਠੀਕ ਹੈ ਜੀ। ਨਾ ਭੀਜੈ ਭੇੜ ਮਰੈ ਭਿੜ ਸੂਰ, ਨਾ ਭੀਜੈ ਕੇਤੇ ਹੋਵੈ ਧੂੜ। ਲੇਖਾ ਲਿਖੀਐ ਮਨ ਕੈ ਭਾਏ, ਨਾਨਕ ਭੀਜੈ ਸਾਚੈ ਨਾਇ।
ਇਹ ਕਹਿੰਦੇ ਨੇ ਬੜੇ ਬੜੇ ਸੂਰਮੇ ਜੇ ਰਣ ਦੇ ਵਿੱਚ ਜੂਝ ਕੇ ਮਰ ਜਾਂਦੇ ਨੇ, ਮੁਕਤ ਹੋ ਜਾਂਦੇ ਨੇ। ਗੁਰਬਾਣੀ ਨਹੀਂ ਮੰਨਦੀ ਇਸ ਗੱਲ ਨੂੰ। ਦੁਨਿਆਵੀ ਪਦਾਰਥਾਂ ਵਾਸਤੇ ਲੜ ਕੇ ਮਰਨ ਵਾਲੇ ਮੁਕਤੀ ਨਹੀਂ ਪ੍ਰਾਪਤ ਕਰਿਆ ਕਰਦੇ। ਨਾ ਭੀਜੈ ਭੇੜ ਮਰੈ ਭਿੜ ਸੂਰ, ਬੜੇ ਸੂਰਮੇ ਭੇੜ ਦੇ ਵਿੱਚ ਭਿੜ ਕੇ ਮਰ ਜਾਂਦੇ ਨੇ, ਮੁਕਤੀ ਨਹੀਂ ਪ੍ਰਾਪਤ ਹੁੰਦੀ।
ਇਹ ਇਸਲਾਮ ਵਾਸਤੇ ਇਸ਼ਾਰਾ ਹੈ ਕਿ ਉਹ ਕਹਿੰਦੇ ਆ ਜਿਹੜਾ ਲੜੂਗਾ ਤੇ ਉਹ ਮੁਕਤ ਹੋ ਜਾਊਗਾ, ਹੈ ਜੀ?
ਨਾ, ਇਹ ਦੂਏ ਵੀ ਕਹਿੰਦੇ ਨੇ, ਸਾਰੇ ਕਹਿੰਦੇ ਨੇ ਇਹ ਗੱਲ ਨੂੰ।
ਅੱਛਾ, ਸਿਰਫ ਲੜਾਉਣ ਵਾਸਤੇ ਫੌਜਾਂ ਨੂੰ ਇਹ ਹਥਿਆਰ ਵਰਤਦੇ ਹਨ ਜੀ।
ਹਾਂ, ਇਹ ਸਾਰੇ ਕਹਿੰਦੇ ਨੇ, ਹੁਣ ਵੀ ਕਹਿੰਦੇ ਨੇ ਸ਼ਹੀਦ ਸਾਰਿਆਂ ਨੂੰ।
ਠੀਕ ਹੈ ਜੀ। ਇੱਥੇ ਤਾਂ ਵੱਡੇ ਵੱਡੇ ਪੱਥਰ ਲਾ ਦਿੰਦੇ ਆ ਜੀ 100-100 ਸਾਲ ਬਾਅਦ ਵੀ, ਵੀ ਇਹ ਮਰੇ ਸੀਗੇ।
ਹਾਂਜੀ। ਨਾ ਭੀਜੈ ਕੇਤੇ ਹੋਵੈ ਧੂੜ, ਕਿੰਨੇ ਧੂੜ ਹੋ ਗਏ ਇੱਥੇ, ਇੱਥੇ ਹੀ ਮਰ ਖੱਪ ਗਏ, ਨਹੀਂ ਭਿੱਜਿਆ ਮਨ। ਲੇਖਾ ਲਿਖੀਏ ਮਨ ਕੇ ਭਾਏ। ਜਿੰਨਾ ਚਿਰ ਮਨ ਤੇ ਭਾਉਂਦਾ ਲੇਖਾ ਲਿਖਦੇ ਆ, ਜਿੰਨਾ ਚਿਰ ਮਨ ਦੇ ਕਹਿਣੇ ਤੇ ਚੱਲਦੇ ਆ, ਹੁਕਮ ਕੀਏ ਮਨ ਭਾਵਦੇ, ਜਿੰਨਾ ਚਿਰ ਪ੍ਰਧਾਨਗੀ ਹੈ ਸਾਡੀ, ਮਨ ਦੀ ਪ੍ਰਧਾਨਗੀ ਚ ਜੀਵਨ ਬਤੀਤ ਹੋ ਰਿਹਾ ਹੈ। ਲੇਖਾ ਲਿਖੀਏ ਮਨ ਕੇ ਭਾਏ, ਨਾਨਕ ਭੀਜੇ ਸਾਚੇ ਨਾਇ।
ਸਾਚੇ ਨਾਇ।
ਕਿਉਂ ਨਹੀਂ ਭਿੱਜਦੇ? ਪਹਿਲਾਂ ਲੇਖਾ ਲਿਖੀਏ ਮਨ ਕੇ ਭਾਏ। ਜੋ ਕੁਝ ਕਰ ਰਹੇ ਨੇ ਮਨ ਆਪਣੇ ਮਨ ਦੀ ਇੱਛਾ ਅਨੁਸਾਰ ਕਰ ਰਹੇ ਨੇ। ਦਰਗਾਹ ਚੋਂ ਨਹੀਂ ਕਿਹਾ ਹੋਇਆ ਵੀ ਤੁਸੀਂ ਇਹ ਕੰਮ ਕਰੋ। ਜੇ ਦਰਗਾਹ ਚੋਂ ਕਿਹਾ ਹੁੰਦਾ ਕਰੋ, ਫਿਰ ਮਨ ਭਿੱਜਦਾ। ਭਿੱਜੂ ਕਿਵੇਂ? ਜੋ ਦਰਗਾਹ ਚੋਂ ਕਿਹਾ, ਦਰਗਾਹ ਚੋਂ ਕੀ ਕਿਹਾ ਹੈ? ਨਾਨਕ ਭਿੱਜੇ ਸਾਚੇ ਨਾਇ। ਦਰਗਾਹ ਦਾ ਫਰਮਾਨ ਹੈ ਕਿ ਸੱਚੇ ਨਾਮ ਨਾਲ ਭਿੱਜੂਗਾ। ਉਹਦਾ ਤੁਸੀਂ ਫਾਰਮੂਲਾ ਵਰਤਿਆ ਨਹੀਂ, ਭਿੱਜ ਕਿਵੇਂ ਜਾਂਦਾ? ਫਾਰਮੂਲੇ ਵਰਤ ਲਏ ਆਪਣੇ ਆਪਣੇ, ਇਸ ਕਰਕੇ ਨਹੀਂ ਭਿੱਜਿਆ। ਮਨਮੁਖਤਾ ਦੇ ਫਾਰਮੂਲੇ ਵਰਤੇ, ਮਨ ਨਹੀਂ ਭਿੱਜਿਆ ਕਿਸੇ ਦਾ ਵੀ। ਜਿਹਨੇ ਗੁਰਮਤਿ ਵਾਲਾ ਫਾਰਮੂਲਾ ਵਰਤ ਲਿਆ, ਉਹਦਾ ਭਿੱਜ ਗਿਆ ਬਸ।
ਠੀਕ ਹੈ ਜੀ। ਨਾ ਭੀਜੈ ਕੇਤੇ ਹੋਵੇ ਧੂੜ, ਇਹ ਤੋਂ ਕੀ ਭਾਵ ਬਣਦਾ ਜੀ?
ਧੂੜ ਹੋ ਗਏ, ਬੈਠੇ ਬੈਠੇ ਮਿੱਟੀ ਹੋ ਗਏ, ਕਹਿੰਦੇ ਬਰਮੀਆਂ ਜੰਮ ਗਈਆਂ, ਮਿੱਟੀ ਉਹ ਖਾ ਗਈ। ਇਹਨਾਂ ਦੀਆਂ ਕਹਾਣੀਆਂ ਬਣਾਈਆਂ ਹੋਈਆਂ ਨੇ।
ਅੱਛਾ, ਜਿਵੇਂ ਵਾਲਮੀਕੀ ਬਾਰੇ ਕਹਿੰਦੇ ਆ।
ਆਹੋ,
ਠੀਕ ਹੈ ਜੀ। ਵੀ ਸਮਾਧੀ ਦੇ ਵਿੱਚ ਉੱਪਰ ਪਤਾ ਨਹੀਂ ਲੱਗਿਆ, ਧੂੜ ਜੰਮ ਗਈ ਹੈ ਜੀ।
ਬਰਮੀ ਬਣ ਗਈ, ਉੱਥੇ ਹੋ ਗਿਆ, ਉੱਥੇ ਹੋ ਗਿਆ।
ਠੀਕ ਹੈ ਜੀ। ਅਸਲੀ ਗੱਲ ਹੈ ਕਿ ਲੇਖਾ ਲਿਖੀਐ ਮਨ ਕੈ ਭਾਏ, ਨਾਨਕ ਭੀਜੈ ਸਾਚੈ ਨਾਇ।
ਜੇ ਮਨ ਕੇ ਭਾਏ ਲੇਖਾ ਲਿਖੀਏ ਨਹੀਂ ਭਿੱਜੂਗਾ, ਨਾਮ ਨਾਲ ਭਿੱਜੂ, ਨਾਮ ਤੋਂ ਬਿਨਾਂ ਨਹੀਂ ਭਿੱਜੂ।
ਬਹੁਤ ਲੋਕ ਸਿਮਰਨ ਕਰਦੇ ਆ, 24 ਘੰਟੇ ਲੱਗੇ ਰਹਿੰਦੇ ਆ ਵਾਹਿਗੁਰੂ ਦਾ ਜਾਪ ਕਰਨ, ਕਿਆ ਇਸ ਤਰ੍ਹਾਂ ਵੀ ਭਿੱਜਿਆ ਜਾ ਸਕਦਾ ਜੀ?
ਇਹ ਤਾਂ ਉਹ ਦੱਸਣਗੇ ਜੇ ਭਿੱਜਿਆ ਕਿ ਨਹੀਂ ਭਿੱਜਿਆ, ਆਪਾਂ ਨੂੰ ਕੀ ਪਤਾ।
ਅੱਛਾ ਜੀ, ਸਾਨੂੰ ਤਾਂ ਇੰਨਾ ਪਤਾ ਕਿ ਸਾਚੇ ਨਾਏ ਦੀ ਜੇ ਪ੍ਰਾਪਤੀ ਹੋ ਜਾਵੇ ਤਾਂ ਭਿੱਜ ਜਾਈਦਾ।
ਭਿੱਜੂਗਾ ਤਾਂ ਪਤਾ ਲੱਗ ਜੂ, ਉਹਦਾ ਰੌਲਾ ਪਾਉਣਗੇ ਭਿੱਜੂ। ਜਿਹਨਾਂ ਨੇ ਭਿੱਜਿਆ ਗੁਰਬਾਣੀ ਲਿਖਤੀ, ਉਹ ਭਿੱਜਿਆ ਦੱਸਣ ਤਾਂ ਸਹੀ ਕਿਵੇਂ ਭਿੱਜਿਆ, ਲੋਕਾਂ ਦਾ ਭਿਉਂ ਦੇਣਾ।
ਠੀਕ
ਜੇ ਭਿੱਜਿਆ ਹੁੰਦਾ, ਉਹ ਟਿਕਦਾ, ਰੌਲਾ ਨਾ ਪਾਉਂਦੇ। ਜਮ ਜਾਮੇ ਬੁੱਝਣ ਬੁੱਝਿਆ ਪੂਰੀ ਪਰੀ ਬਲਾਏ, ਜੇ ਭਿੱਜ ਜਾਂਦਾ ਉਹਨੂੰ ਤਾਂ ਪੂਰੀ ਬਲਾ ਪੈ ਜਾਂਦੀ। ਮੈਂ ਦੱਸਾਂ, ਭਿੱਜਿਆ ਪੁੱਜਿਆ ਨਹੀਂ ਕਿਸੇ ਦਾ। ਝੂਠ ਬੋਲੀ ਜਾਣ ਜਿੰਨੇ ਮਰਜ਼ੀ, ਝੂਠ ਦੇ ਸਿਰ ਤੇ ਹੀ ਰੋਟੀ ਆ ਉਹਨਾਂ ਦੀ, ਹੋਰ ਕਾਹਦੇ ਸਿਰ ਤੇ ਵਿਚਾਰਿਆਂ ਦੀ? ਰੋਟੀ ਵੀ ਝੂਠ ਹੈ, ਮਾਇਆ ਵੀ ਝੂਠ ਹੈ, ਉਹਨਾਂ ਕੋਲ ਵੀ ਝੂਠ ਹੈ। ਮਾਇਆ ਕੋ ਮਾਇਆ ਮਿਲੇ ਕਰ ਕਰ ਲੰਬੇ ਹੱਥ। ਝੂਠ ਨੂੰ ਝੂਠ ਮਿਲਦਾ, ਦੂਰੋਂ ਹੱਥ ਵਧਾਉਂਦਾ। ਹਾਂ।